ਕਿਉਂਕਿ ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਏ। ਭਾਈ, ਜਿਸ ਮਨੁੱਖ ਦੇ ਅੰਦਰ ਹਉਮੈ ਆ ਗਈ, ਉਹਦੇ ਹਿਰਦੇ ਅੰਦਰ ਪਰਮਾਤਮਾ ਪਰਿਪੂਰਨ ਦਾ ਨਾਮ ਨਹੀਂ ਜੇ ਟਿਕ ਸਕਦਾ। ਜਿਸ ਮਨੁੱਖ ਦੇ ਅੰਦਰ ਹਉਮੈ ਆ ਗਈ, ਉਹਦੇ ਅੰਦਰ ਗੁਰੂ ਦਾ ਪ੍ਰਵੇਸ਼ ਨਹੀਂ। ਜਿਸ ਦੇ ਅੰਦਰ ਹਉਮੈ ਆ ਗਈ, ਉਹਦੇ ਹਿਰਦੇ ਅੰਦਰ ਗੁਰੂ ਦਾ ਸਰੂਪ ਨਹੀਂ। ਜਿਸ ਮਨੁੱਖ ਦੇ ਅੰਦਰ ਹਉਮੈ ਆ ਗਈ, ਉਸ ਮਨੁੱਖ ਦੇ ਅੰਦਰ ਪ੍ਰਮਾਤਮਾ ਦੇ ਗੁਣ ਨਹੀਂ। ਜਿਸ ਮਨੁੱਖ ਦੇ ਅੰਦਰ ਹਉਮੈ ਆ ਗਈ, ਉਹਦੇ ਕੀਤੇ ਹੋਏ ਕਰਮ ਸਭ ਵਿਅਰਥ ਨੇ। ਇਸ ਪ੍ਰਕਾਰ ਹਉਮੈ ਜਿਹੜਾ ਹੈ, ਇਹਦਾ ਨਾਮ ਦੇ ਨਾਲ ਵਿਰੋਧ ਹੈ। ਸਤਿਗੁਰੂ ਗੁਰੂ ਗਰੀਬ ਨਵਾਜ ਕਹਿੰਦੇ, ਜਿੱਥੇ ਹਉਮੈ ਹੈ, ਭਾਵ ਮੇਰੀ ਮੇਰੀ ਮਨੁੱਖ ਕਰਦਾ ਹੈ, ਉਥੇ ਪਰਮਾਤਮਾ ਦਾ ਨਾਮ ਆਣ ਕਰਕੇ ਟਿਕਦਾ ਨਹੀਂ। ਜਿੱਥੇ ਨਾਮ ਆ ਗਿਆ ਹੈ, ਉੱਥੇ ਹਉਮੈ ਨਹੀਂ। ਜਿੱਥੇ ਹਉਮੈ ਆ ਗਈ ਹੈ, ਸਿੱਧੇ ਜੇ ਅਰਥ ਨੇ।